ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁੱਖਣ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਫਰੀਦਕੋਟ ਦੇ ਨੇੜੇ ਹੀ ਰਹਿ ਜਾਂਦਾ। ਫਰੀਦਕੋਟ ਤੋਂ ਨਵੇਂ ਕਿਲੇ ਵਾਲੀ ਸੜਕ ਜਿਹੜੀ ਉਹ ਸੁੱਖਣ ਵਾਲੇ ਵਿੱਚ ਦੀ ਅੱਗੇ ਡੋਕ, ਭੰਗੇ ਵਾਲਾ, ਸੀਰ ਵਾਲੀ ਇਧਰਲੇ ਪਾਸੇ ਨੂੰ ਲੰਘ ਜਾਂਦੀ ਹੈ। ਸੋ ਸੁੱਖਣ ਵਾਲੇ ਪਿੰਡ ਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਫਾਰਮ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਇਹ ਬਾਈ ਕੋਲ ਗਾਵਾਂ ਕਾਫੀ ਰੱਖੀਆਂ ਹੋਈਆਂ। ਪਹਿਲਾਂ ਵੀ ਵੀਡੀਓ ਬਣ ਗਈਆਂ ਕੁਛ, ਕਿਉਂਕਿ ਨਾਗ ਜਿਹੜੇ ਉਹ ਕੁਛ ਬਾਈ ਵੇਚਦਾ ਰਹਿੰਦਾ। ਫਾਰਮਾਂ ਦੇ ਵਿੱਚ ਕਹਾਣੀ ਇਹ ਹੁੰਦੀ ਹੈ ਦੋਸਤੋ, ਜਦੋਂ ਆਪਾਂ ਇਦਾਂ ਇੱਕ ਲਿਮਟਿਡ ਥਾਂ ਤੇ ਕੋਈ ਫਾਰਮ ਦੇਖਦੇ ਆ ਤਾਂ ਉਹਨਾਂ ਨੂੰ ਪਸ਼ੂ ਆਏ ਸਾਲ ਸੇਲ ਕਰਨੇ ਹੀ ਪੈਂਦੇ ਆ, ਕਿਉਂਕਿ ਜਾਂ ਤਾਂ ਜਗ੍ਹਾ ਵੱਧਦੀ ਜਾਵੇ, ਨਹੀਂ ਇਹ ਕਰਮਾਂ ਵਾਲੀਆਂ ਗਰੋਥ ਇੰਨੀ ਕੁ ਕਰਦੀਆਂ ਵੀ ਹਰੇਕ ਸਾਲ ਪੰਜ ਸੱਤ ਵਹਿੜਾਂ ਨਵੀਆਂ ਰਲਦੀਆਂ ਜਾਂਦੀਆਂ। ਜਗ੍ਹਾ ਫਿਰ ਚਾਹੀਦੀ ਹੁੰਦੀ ਹੈ ਤਾਂ ਉਹਨੂੰ ਪੂਰਾ ਕਰਨ ਲਈ ਤਰੀਕਾ ਇਹ ਹੁੰਦਾ ਵੀ ਵਿੱਚੋਂ ਕੁਛ ਨਗ ਵੇਚੇ ਜਾਣ। ਦੋ ਗਾਵਾਂ ਵਿਕਾਊ ਆ, ਸਾਹਮਣੇ ਤੁਸੀਂ ਵਾਈਟ ਕਲਰ ਦੇ ਵਿੱਚ ਦੋਨਾਂ ਨੂੰ ਦੇਖ ਰਹੇ ਹੋ। ਇੱਕ ਤਾਂ ਬਿਲਕੁਲ ਹੀ ਤਾਜ਼ੀ ਸੂਈ ਹੈ, ਦੂਜੀ ਵੈੜ ਦੁੱਧ ਚੰਗੇ ਤੇ ਚੱਲਦੀ ਹੈ। ਕਿੰਨਾ ਦੁੱਧ ਉਹ ਬਾਈ ਦੱਸ ਦੂਗਾ। ਬੇਨਤੀ ਸ਼ੁਰੂ 'ਚ ਹੀ ਹੈ ਵੀ ਜਿਹੜਾ ਪਸ਼ੂ ਖਰੀਦਣਾ ਹੈ ਉਹਦੀ ਤਸੱਲੀ ਤੁਸੀਂ ਕਰਨੀ ਹੈ। ਦੂਜੀ ਗੱਲ, ਸੂਈ ਸਵਾਈ ਵੈੜ ਦਾ ਜਿੰਨਾ ਦੁੱਧ ਤੁਹਾਨੂੰ ਦੱਸਾਂਗੇ ਉਹ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ, ਹਿੰਮਤ ਤੁਸੀਂ ਕਰਨੀ ਹੈ, ਬਾਅਦ ਚ ਲਾਂਭਾ ਕਿਸੇ ਕਿਸਮ ਦਾ ਨਹੀਂ ਲਵਾਂਗੇ। ਸੋ ਆਓ ਬਾਈ ਤੋਂ ਜਾਣਕਾਰੀ ਲਈਏ, ਫਿਰ ਇਹ ਤੁਹਾਨੂੰ ਦੋਨੇ ਨਗ ਜਿਹੜੇ ਉਹ ਤੋਰ ਕੇ ਵੀ ਦਿਖਾ ਦਿਆਂਗੇ। ਸੋਨੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਦੋ ਗਾਵਾਂ ਹੋਰ ਵਿਕਾਊ ਕੀਤੀਆਂ ਆਪਾਂ, ਇੱਥੋਂ ਦੀਆਂ ਫਾਰਮ ਦੀ ਬਰੀਡ ਹੀ ਹੈ।
ਹਾਂਜੀ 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 ਆਪਣੀ ਫਾਰਮ ਦੀ ਹੈ ਜੀ, ਇਹਨਾਂ ਦੀਆਂ ਮਾਵਾਂ ਵੀ ਆਪਣੇ ਕੋਲ ਹੀ।
ਠੀਕ ਹੈ। ਅੱਛਾ ਬਾਈ, ਜਿਹੜੀ ਤਾਜੀ ਸੂਈ ਵੈੜ ਹੈ, ਕਿੰਨਵਾਂ ਸੂਆ ਸੂਪੀ?
ਹਾਂਜੀ ਹਾਂਜੀ ਹਾਂਜੀ। ਇਹ ਦੂਜੇ ਸੂਏ ਸੂਈ ਹੈ ਜੀ, ਚਾਲੀ ਇੱਕ ਸੋਲਾਂ ਦੀ ਆਪ ਹੈ।
ਠੀਕ ਹੈ। ਹੂੰ
ਅੱਗੇ ਦੇ ਐਡਵਾਂਟੇਜ ਲੱਗਿਆ ਸੀਗਾ ਜੀ ਵਰਲਡ ਵਾਈਡ ਦਾ, ਤੇ ਇਹਨੇ ਬੱਚੇ ਨੂੰ ਜਨਮ ਦਿੱਤਾ ਜੀ।
ਠੀਕ ਹੈ। ਸੂਈ ਕਦੋਂ ਇਹ?
ਇਹ ਕੱਲ ਰਾਤ ਸੂਈ ਹੋਈ।
ਕੱਲ ਰਾਤ ਹੀ ਸੂਈ ਹੈ।
ਹਾਂਜੀ।
ਅੱਛਾ ਬਾਈ, ਦੁੱਧ ਦਾ ਕੀ ਰਿਕਾਰਡ ਹੈ ਇਹਦਾ ਵੈੜ ਦਾ?
ਦੁੱਧ ਇਹਦਾ ਫਸਟ ਲੈਕਟੇਸ਼ਨ ਤੀਹ ਕਿਲੋ ਦੁੱਧ ਸੀਗਾ ਜੀ।
ਠੀਕ ਹੈ।
ਹਾਂਜੀ। ਤੇ ਐਤਕੀ ਰੇਟ ਫੋਨ ਤੇ ਰੱਖਾਂਗੇ ਜੀ ਆਪਾਂ।
ਰੇਟ ਐਤਕੀ ਕਿੰਨਾ ਦੁੱਧ ਦੇ ਦੂ ਤੁਹਾਡੀ ਸਮਝ?
ਐਤਕੀ ਤਿਆਰੀ ਬਹੁਤ ਸੋਹਣੀ ਫੜੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਹਜੇ ਤਾਂ ਰਾਤ ਹੀ ਸੂਈ ਕੱਲ। ਹਾਂਜੀ
ਖੋਲੀ ਬਾਈ ਇਹਨੂੰ। ਸੋ ਦੋਸਤੋ, ਹਜੇ ਇਹ ਰਾਤ ਹੀ ਸੂਈ ਹੈ। ਰਾਤ ਵੀ ਮੇਰੇ ਖਿਆਲ 'ਚ ਇਹ ਜਿਹੜੀ ਰਾਤ ਲੰਘੀ ਹੈ, ਯਾਨੀ ਅੱਜ ਹੁਣ ਵੀਡੀਓ ਬਣਾ ਰਹੇ ਆ ਤਾਂ ਇਸੇ ਰਾਤ ਹੀ ਸੂਈ ਹੈ, ਕੱਲ ਰਾਤ ਨਹੀਂ ਜਿਹੜੀ ਅੱਜ ਰਾਤ ਲੰਘੀ ਹੈ, ਕਿਉਂਕਿ ਕੱਲ ਸਵੇਰ ਜਦੋਂ ਬਾਈ ਨਾਲ ਗੱਲ ਹੋਈ ਸੀ ਤਾਂ ਉਦੋਂ ਇਹ ਗੱਭਣ ਵੈੜ ਸੀਗੀ।
ਹਾਂਜੀ ਹਾਂਜੀ
ਵੱਛੇ ਨੂੰ ਜਨਮ ਦਿੱਤਾ ਹੈ, ਚੰਗੇ ਸੀਮਨ ਦਾ ਵੱਛਾ ਤਾਂ ਵੱਛਾ ਸੋਹਣਾ ਬਹੁਤ ਹੈ, ਪਰ ਖੈਰ ਵੱਛੀ ਦੀ ਵੈਲਿਊ ਹੁੰਦੀ ਹੈ, ਵੱਛੀ ਦੀ ਕਦਰ ਪੈਂਦੀ ਹੈ, ਵੱਛੇ ਦੀ ਕਦਰ ਨਹੀਂ ਹੈ। ਸੋ ਢਾਂਚਾ ਤੁਸੀਂ ਵੈੜ ਦਾ ਦੇਖੋ, ਹਾਈਟ ਲੈਂਥ ਫੁੱਲ ਹੈ। ਤੀਹ ਕਿਲੋ ਦੁੱਧ ਬਾਈ ਕਹਿੰਦਾ ਵੀ ਪਹਿਲੇ ਸੂਏ ਚ ਇਹਨੇ ਦਿੱਤਾ ਹੈ, ਦੂਜਾ ਸੂਆ ਚੰਗੀ ਸੰਭੀ ਹੈ ਤਾਂ ਆਸ ਇਹੀ ਹੈ ਵੀ ਐਤਕੀ ਵੱਧ ਦੁੱਧ ਦੇਊਗੀ। ਪਰ ਦੁੱਧ ਹਮੇਸ਼ਾ ਸੇਵਾ ਦਾ ਹੁੰਦਾ, ਘੱਟ ਸੇਵਾ ਵਾਲੇ ਕੋਲ ਘੱਟ ਜਾਂਦਾ ਪਸ਼ੂ, ਵੱਧ ਸੇਵਾ ਵਾਲੇ ਕੋਲ ਵੱਧ ਜਾਂਦਾ। ਸੋ ਤੁਹਾਡੀ ਸੇਵਾ ਸਾਂਭ ਸੰਭਾਲ ਹੈ, ਤੁਸੀਂ ਕਿੰਨਾ ਚੋਣੇ ਹੋ। ਸੋਹਣਾ ਢਾਂਚਾ, ਇਹਦਾ ਜਿਹੜਾ ਥਣ ਦਾ ਸਾਈਜ਼ ਆ ਦੋਸਤੋ, ਵੈਸੇ ਵੀ ਏਡੀ ਗਾਂ ਨੂੰ ਹੱਥ ਕੋਈ ਫਾਰਮ ਵਾਲਾ ਵੀਰ ਜਾਂ ਮਸ਼ੀਨੀ ਚੁਆਈ ਵਾਲਾ ਹੀ ਪਾਊਗਾ, ਤਾਂ ਥਣ ਵੀ ਇਹਦਾ ਮਸ਼ੀਨੀ ਚੁਆਈ ਤੇ ਹੀ ਫਿੱਟ ਰਹੂਗਾ।
ਇਧਰ।
ਸੋ ਇਹ ਤੁਸੀਂ ਵੈੜ ਦੇਖ ਸਕਦੇ ਹੋ ਪਹਿਲੇ ਨੰਬਰ ਤੇ, ਸੋਹਣੇ ਸਟਰਕਚਰ ਦੀ ਹੈ, ਚੰਗਾ ਹਵਾਨਾ ਤਿਆਰ ਹੈ, ਭਲੂਣ ਹਵਾਨੇ ਤੇ ਹੈ ਤੇ ਉੱਤੋਂ ਤੁਹਾਨੂੰ ਸਪੇਸ ਵੀ ਦਿਸਦੀ ਹੋਣੀ, ਕਿਉਂਕਿ ਜੇ ਰਾਤ ਹੀ ਸੂਈ ਇਹ ਵੈੜ ਜਿਹੜੀ ਤੁਸੀਂ ਸਾਹਮਣੇ ਦੇਖੀ ਹੈ। ਜਿਹੜੀ ਬਾਈ ਦੋ ਨੰਬਰ ਤੇ ਆਪਾਂ ਵੈੜ ਦਿਖਾਉਣੀ ਹੈ।
ਇਹ A B S ਦੀ ਹੈ ਜੀ, ਸਨੋਮੈਨ ਦੀ।
ਠੀਕ ਹੈ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਤੀ ਇਹਨੂੰ ਇੱਕ ਮਹੀਨਾ ਹੋ ਗਿਆ ਜੀ।
ਅਹ ਸੂਆ ਕਿੰਨਵਾਂ ਇਹਦਾ?
ਇਹ ਤੀਜਾ ਸੂਆ ਜੀ।
ਠੀਕ ਹੈ,
ਇਹਦੇ ਮਗਰ ਹੀ ਬੱਚਾ ਹੀ ਹੈ ਐਡਵਾਂਟੇ ਦਾ।
ਠੀਕ ਹੈ। ਦੁੱਧ ਇਸ ਟਾਈਮ ਕਿੰਨਾ ਹਾਜ਼ਰ?
ਦੁੱਧ ਇਹਦਾ ਇਸ ਟਾਈਮ ਪੈਂਤੀ ਕਿਲੋ ਦੁੱਧ ਹੈ ਜੀ।
ਅੱਛਾ, ਪੈਂਤੀ ਕਿਲੋ ਚੋ ਸਕਦਾ ਨਾ ਕੋਈ ਬੰਦਾ?
ਹਾਂਜੀ ਹਾਂਜੀ, ਚੋ ਕੇ ਲਿਆ ਸਕਦਾ ਬੰਦਾ।
ਠੀਕ ਹੈ।
ਹਾਂਜੀ, ਰੇਟ ਇਹਦਾ ਹੀ ਫੋਨ ਤੇ ਹੈ ਜੀ।
ਰੇਟ ਇਹਦਾ ਵੀ ਫੋਨ ਤੇ ਰੱਖਾਂ? ਤੋਰ ਗਏ ਬਾਈ ਇਹਨੂੰ ਆਪਾਂ।
ਹਾਂਜੀ,
ਦੋਸਤੋ ਰੇਟ ਇਹਦਾ ਵੀ ਫੋਨ ਤੇ ਹੈ, ਇਹ ਸਨੋਮੈਨ ਦੀ ਹੈ। ਸੋ ਦੋਸਤੋ ਇਹ ਵੈੜ ਤੀਜਾ ਸੂਆ ਸੂਈ ਹੈ, ਦੁੱਧ ਪੈਂਤੀ ਕਿਲੋ ਹਾਜ਼ਰ ਹੈ, ਜਿਹੜਾ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ। ਇਹਨਾਂ ਨੂੰ ਚੁਆਈ ਦੀ ਵੀ ਕਾਹਲ ਹੈ ਤੇ ਦੂਜੀ ਗੱਲ ਇਹ ਆਪਦੇ ਟਿਕਾਣੇ ਤੇ ਵੀ ਜਾਣਾ ਚਾਹੁੰਦੀ ਹੈ।
ਉਧਰ ਮਸ਼ੀਨ ਲਵਾ ਦੇ।
ਮਿਲਕਿੰਗ ਹੋ ਰਹੀ ਹੈ ਗਾਵਾਂ ਦੀ, ਚੁਆਈ ਚੱਲ ਰਹੀ ਹੈ। ਹਵਾਨਾ ਦੋਸਤੋ ਇਧਰੋਂ ਸੋਹਣਾ ਦਿਸਦਾ, ਰੰਗ ਸੋਹਣਾ, ਢਾਂਚਾ ਤੁਸੀਂ ਵੀਡੀਓ ਚੋਂ ਦੇਖ ਲਿਆ। ਬਾਕੀ ਕਿਉਂਕਿ ਇਹ ਸੂਈ ਨੂੰ ਇਹਨੂੰ ਟਾਈਮ ਹੋ ਗਿਆ ਥੋੜਾ, ਤਾਂ ਇਹ ਤੁਰੂਗੀ ਆਪਦੀ ਮਸਤੀ ਨਾਲ। ਇੱਥੋਂ ਹਵਾਨੇ ਦਾ ਸਾਈਜ਼ ਤੁਹਾਨੂੰ ਦਿਸਦਾ। ਸੋ ਇੱਕ ਵਾਰ ਫੇਰ ਇਹਨੂੰ ਦੇਖੋ ਦੋਸਤੋ, ਥੋੜਾ ਜਿਹਾ ਇਹ ਕਾਹਲੀ ਕਰਦੀ ਕਿਉਂਕਿ ਉਹਦਾ ਪੱਠਾ ਨਹੀਂ ਰਹਿ ਖਾ ਰਹੀ ਸੀਗੀ। ਦੂਜੀ ਗੱਲ ਚੁਆਈ ਵਾਲੀ ਮਸ਼ੀਨ ਵੀ ਨੇੜੇ ਚੱਲਦੀ ਹੈ। ਸੋ ਇਸ ਸਾਈਡ ਤੋਂ ਵੀ ਹਵਾਨਾ ਦੇਖ ਲਓ, ਢਾਂਚਾ ਤੁਹਾਡੇ ਸਾਹਮਣੇ ਹੈ। ਦੁੱਧ ਪੈਂਤੀ ਕਿਲੋ ਹਾਜ਼ਰ ਹੈ ਜਿਹੜਾ ਚੋ ਸਕਦੇ ਹੋ, ਬੱਚਾ ਵੱਛਾ ਇਹਦੇ ਨਾਲ। ਇਹਦਾ ਮਾਮੂਲੀ ਜੀ ਇੱਕ ਸਾਈਡ ਭਾਰੀ ਲੱਗਦੀ।
ਹਾਂ, ਇੱਕ ਸਾਈਡ ਮਾੜੀ ਰੱਖਦੀ ਹੈ ਜੀ, ਥੋੜੀ ਹੈਗੀ ਹੈ।
ਠੀਕ ਹੈ, ਦੁੱਧ ਦਾ
ਹਾਂ, ਪਰ ਉਹ ਥਣ ਦੁੱਧ ਓਕੇ ਜਮਾ, ਬੰਦਾ ਪੂਰੀ ਪਾਸ ਕਰਕੇ ਲਿਆ ਸਕਦੀ ਆਪਣੇ ਕੋਲੋਂ।
ਠੀਕ ਹੈ, ਠੀਕ ਹੈ। ਸੋ ਦੋਸਤੋ ਦੁੱਧ ਤੁਸੀਂ ਮਸ਼ੀਨ ਤੇ ਚੁਆਈ ਹੁੰਦੀ ਹੈ ਤਾਂ ਤੁਸੀਂ ਭਾਵੇਂ ਇਹਨੂੰ ਚੋ ਕੇ ਪਾਸ ਕਰ ਲਿਓ ਥਣ ਤੋਂ ਥਣ ਨਾਲ, ਪਰ ਥੋੜਾ ਸਾਈਡ ਦਾ ਫਰਕ ਹੈਗਾ।
ਹਾਂਜੀ, ਉਹ ਜਮਾ ਓਕੇ ਜਮਾ। ਹਾਂਜੀ,
ਸੋ ਇਹ ਦੋ ਨੰਬਰ ਤੇ ਤੁਹਾਨੂੰ ਗਾਂ ਜਿਹੜੀ ਦਿਖਾ ਰਹੇ ਸੀ, ਜੇ ਇਹਨੂੰ ਤੋਰਦੇ ਆ ਤਾਂ ਥੋੜਾ ਜਿਹਾ ਭੱਜਦੀ ਨੱਸਦੀ ਹੈ। ਬਾਕੀ ਤੁਸੀਂ ਇਹਨੂੰ ਵੀਡੀਓ ਚੋਂ ਦੇਖ ਹੀ ਲਿਆ, ਪਾਸ ਤੁਸੀਂ ਕਰ ਲੈਣੀ ਆ ਕੇ ਦੇਖੋਗੇ ਜਦੋਂ। ਤੀਜਾ ਸੂਆ ਸੂਈ ਹੈ, ਵਾਈਟ ਰੰਗ ਦੀ ਸੋਹਣੀ ਗਾਂ ਫੋਰ ਸੇਲ। ਤਸੱਲੀ ਕਰਨਾ ਤੁਹਾਡਾ ਹੱਕ, ਉਹ ਤੁਸੀਂ ਕਰੋਗੇ ਜ਼ਰੂਰ। ਖੋਲ ਦੇ ਬਈ ਇਹਨੂੰ, ਜਾਣ ਦੇ ਆਪਦੇ ਟਿਕਾਣੇ ਤੇ।
ਠੀਕ ਹੈ।
ਇੱਕ ਵਾਰ ਫੇਰ ਇਹਨੂੰ ਦੇਖ ਲਓ, ਕਿਉਂਕਿ ਇਹਨੂੰ ਉਵੇਂ ਨਹੀਂ ਤੋਰ ਸਕੇ ਜਿਵੇਂ ਦੂਜੀ ਵੈੜ ਨੂੰ ਤੋਰਦੇ ਆ। ਧੱਕਾ ਕਰਦੀ ਹੈ ਪੂਰਾ ਇਹ, ਕਿਉਂਕਿ ਖੁੱਲੀਆਂ ਰਹਿੰਦੀਆਂ ਫਾਰਮ ਤੇ।
ਤਾਂ ਕੋਈ ਨਾ ਥਾਂ ਤੇ ਜਾਊਗੀ।
ਸੋ ਇਹ ਦੋਸਤੋ ਗਾਂ ਜਿਹੜੀ ਤੀਜਾ ਸੂਆ, ਤੇ ਇਹ ਤੋਂ ਇਲਾਵਾ ਇੱਕ ਸਾਹਮਣੇ ਵੈੜ ਜਿਹੜੀ ਮਸ਼ੀਨ ਬਾਈ ਹੋਰਾਂ ਨੇ ਲਾਤੀ ਹੈ, ਤਾਜੀ ਸੂਈ ਹੈ ਬਿਲਕੁਲ, ਇਹ ਵੀ ਫੋਰ ਸੇਲ ਹੈ। ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਪਸ਼ੂ ਤੁਸੀਂ ਦੋਨੇ ਜਿਹੜੇ ਖਰੀਦਣੇ ਉਹਦੀ ਤਸੱਲੀ ਕਰਨੀ ਤੁਹਾਡਾ ਹੱਕ ਹੈ।